ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਰਹੇ ਆ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਰਹੇ ਆ।
ਆਪਣੀਆਂ ਆਪਣੀਆਂ ਅਰਜ਼ੀਆਂ ਲਿਖ ਦਿਓ, ਬਾਬਾ ਦੀਪ ਸਿੰਘ ਜੀ ਤੱਕ ਪਹੁੰਚਾ ਦੇਾਂਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜੇ ਤੁਸੀਂ ਜ਼ਿੰਦਗੀ ਦੇ ਵਿੱਚ ਅੱਜ ਹੱਸ ਰਹੇ ਹੋ ਤਾਂ ਇਸ ਦਾ ਮਤਲਬ ਕਿ ਤੁਸੀਂ ਕਿਸੇ ਨੂੰ ਹਸਾਇਆ। ਜੇ ਰੋਂਦੇ ਪਏ ਹੋ ਤਾਂ ਤੁਸੀਂ ਕਿਸੇ ਨੂੰ ਰਵਾਇਆ। ਜੇ ਤੁਸੀਂ ਅੱਜ ਦੁਖੀ ਹੋ ਤਾਂ ਤੁਸੀਂ ਕਿਸੇ ਨੂੰ ਪਿੱਛੇ ਦੁੱਖ ਦਿੱਤਾ, ਤੇ ਜੇ ਅੱਜ ਸੁੱਖ ਮਾਣ ਰਹੇ ਹੋ ਤਾਂ ਪਿੱਛੇ ਤੁਸੀਂ ਕਿਸੇ ਨੂੰ ਸੁੱਖ ਦਿੱਤਾ। ਪਰਮਾਤਮਾ ਦੀ ਕੁਦਰਤ ਅੰਦਰ ਇਹ ਨਿਯਮ ਅਟਲ ਹੈ, ਜੋ ਤੁਸੀਂ ਕਿਸੇ ਦੀ ਝੋਲੀ ਪਾਇਆ ਉਹ ਵਾਪਸ ਪਲਟ ਕੇ ਤੁਹਾਡੇ ਕੋਲ ਵਾਪਸ ਆਉਣਾ ਹੀ। ਥੋੜਾ ਸਮਾਂ ਜ਼ਰੂਰ ਲੱਗ ਸਕਦਾ। ਇਸ ਨੂੰ ਕਹਿੰਦੇ ਨੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੇ ਅਵਰ ਜਨਾ। ਇੱਕ ਵਾਰੀ ਸਾਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਹਰ ਵੇਲੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਰਹਿੰਦੇ ਹੋ।
ਕਹਿੰਦਾ ਜਿੱਦਣ ਬਾਬਾ ਦੀਪ ਸਿੰਘ ਜੀ ਤੁਹਾਡੇ ਸਾਹਮਣੇ ਆ ਗਏ ਤਾਂ ਤੁਸੀਂ ਕੀ ਮੰਗੋਗੇ?
ਅਸੀਂ ਕਿਹਾ ਜੇ ਸਾਡੇ ਸਾਹਮਣੇ ਆ ਗਏ ਤਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ।
ਨਾ ਗਿਣ ਕੇ ਦਿੰਦਾ ਏ, ਨਾ ਤੋਲ ਕੇ ਦਿੰਦਾ ਏ।
ਨਾ ਗਿਣ ਕੇ ਦਿੰਦੇ ਆ, ਨਾ ਤੋਲ ਕੇ ਦਿੰਦੇ ਆ।
ਸਾਡਾ ਬਾਪੂ ਖੰਡੇ ਵਾਲਾ ਜਦੋਂ ਵੀ ਦਿੰਦਾ, ਦਿਲ ਖੋਲ ਕੇ ਦਿੰਦਾ।